ਅਗਲੀ ਖਬਰ ਵੱਲ ਚਲੀਏ ਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਦੇ ਉੱਤੇ ਜਿਹੜਾ ਅਸੈਸੀਨੇਸ਼ਨ ਦੀ ਅਟੈਂਪਟ ਹੋਈ ਸੀ, ਉਹਦੇ ਸਬੰਧ ਦੇ ਵਿੱਚ F B I ਦੇ ਜਿਹੜੇ ਆਫੀਸ਼ੀਅਲਸ ਆ, ਉਹਨਾਂ ਨੇ ਹੁਣ ਕਾਫੀ ਜ਼ਿਆਦਾ ਜਿਹੜੀਆਂ ਹੋਰ ਇਨਫੋਰਮੇਸ਼ਨ ਦਿੱਤੀ ਹੈਗੀ ਆ। ਉਹਨਾਂ ਨੇ ਇਹ ਕਿਹਾ ਆ ਵੀ ਜਿਹੜਾ ਕ੍ਰੁਕ ਸੀ, ਜਿਸ ਨੇ ਗੋਲੀ ਚਲਾਈਆਂ ਸੀਆਂ, ਉਸ ਦਾ ਸੋਸ਼ਲ ਮੀਡੀਆ ਅਕਾਊਂਟ ਵੀ ਲੱਭ ਲਿਆ ਗਿਆ ਹੈਗਾ ਤੇ ਉਸ ਨੂੰ ਜਿਹੜੀ ਆ ਹੁਣ ਉਹ ਇਨਵੈਸਟੀਗੇਟ ਕਰ ਰਹੇ ਆ। ਸੱਤ ਤੋਂ ਸੱਤ ਸੌ ਤੋਂ ਵੱਧ ਜਿਹੜੇ ਕਮੈਂਟਸ ਆ, ਉਹ ਕਰੁਕਸ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਪਿਛਲੇ ਸਮੇਂ ਦੇ ਦੌਰਾਨ ਪਾਏ ਸੀ ਤੇ ਕਹਿੰਦੇ ਉਹਨਾਂ ਦੇ ਉਹਦੇ ਜਿਹੜੇ ਵਿਚਾਰ ਆ ਬੜੇ ਹੀ ਜਿਹੜੇ ਰਾਈਟ ਸਾਈਡ ਨੂੰ ਬਹੁਤ ਹੀ ਐਂਟੀ ਇਮੀਗ੍ਰੈਂਟ, ਇਦਾਂ ਦੇ ਜਿਹੜੇ ਵਿਚਾਰ ਉਹਦੇ ਦੇਖੇ ਗਏ ਹੈਗੇ ਆ। ਐਂਟੀ ਸੈਮਿਟਿਕ ਤੇ ਐਂਟੀ ਇਮੀਗ੍ਰੇਸ਼ਨ, ਇਹ ਉਹਦੇ ਜਿਹੜੇ ਵਿਚਾਰ ਆ। ਇਸ ਤੋਂ ਬਿਨਾ ਜਿਹੜੀ ਹੀਅਰਿੰਗ ਚੱਲ ਰਹੀ ਆ, ਉਹਦੇ ਵਿੱਚ ਜਿਸ ਟਾਈਮ ਦੇ ਉੱਤੇ ਸ਼ੂਟਿੰਗ ਹੋਈ ਆ, ਉਸ ਟਾਈਮ ਤੋਂ ਬਾਅਦ ਜਿਹੜੇ ਜਿਹੜਾ ਸੀਕ੍ਰੇਟ ਸਰਵਿਸ ਦਾ ਜੋ ਆਫੀਸਰ ਸੀ, ਜਿਸ ਨੇ ਕ੍ਰੁਕਸ ਨੂੰ ਆਪਣੀ ਗੋਲੀ ਦੇ ਨਾਲ ਮਾਰਿਆ ਸੀ, ਉਸ ਨੇ ਇੱਕ ਈਮੇਲ ਜਿਹੜੀ ਆ ਲਿਖੀ ਸੀ ਆਪਣੇ ਸਾਥੀਆਂ ਨੂੰ ਵੀ। ਉਹਦੇ ਵਿੱਚ ਉਹਨੇ ਕਿਹਾ ਸੀ ਵੀ ਸਾਡੀ ਜਿਹੜੀ ਆਰਗੇਨਾਈਜੇਸ਼ਨ ਆ ਬੜੀ ਮੈਸ ਅਪ ਚੱਲ ਰਹੀ ਆ, ਹਰ ਕੋਈ ਆਪਣਾ ਜਿਹੜਾ ਆ ਪਿੱਛਾ ਬਚਾਉਣ ਨੂੰ, ਜਿਹੜਾ ਆਪਣੀ ਪਿੱਠ ਬਚਾਉਣ ਨੂੰ ਫਿਰ ਰਿਹਾ ਆ ਤੇ ਆਰਗੇਨਾਈਜੇਸ਼ਨ ਨੂੰ ਸਟਰੋਂਗ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕਰ ਰਿਹਾ ਹੈਗਾ। ਸੋ ਇਹਦੇ ਸੰਬੰਧ ਦੇ ਵਿੱਚ ਵੀ ਜੋ ਸੈਨੇਟ ਹੋਮਲੈਂਡ ਸਿਕਿਉਰਿਟੀ ਤੇ ਜੁਡੀਸ਼ਰੀ ਕਮੇਟੀ ਦੀ ਜੋ ਹੀਅਰਿੰਗ ਚੱਲ ਰਹੀ ਆ, ਉਹਦੇ ਵਿੱਚ F B I ਦੇ ਡਿਪਟੀ ਡਾਇਰੈਕਟਰ ਪਾਲ ਅਵਾਟੇ, ਉਹਨਾਂ ਦੀ ਕਾਫੀ ਕਿੱਚਾ ਧੂਹੀ ਚੱਲ ਰਹੀ ਹੈਗੀ ਆ ਭਈ ਇਹ ਕੀ ਕੁਝ ਜਿਹੜਾ ਇਹ ਦੋ ਟੌਪ ਦੀਆਂ ਜਿਹੜੀਆਂ ਆਰਗੇਨਾਈਜੇਸ਼ਨ ਆ, ਸੀਕ੍ਰੇਟ ਸਰਵਿਸ ਤੇ F B I, ਉਹਨਾਂ ਦੇ ਵਿੱਚ ਕੀ ਕੁਝ ਵਾਪਰ ਰਿਹਾ ਹੈਗਾ। ਸੋ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਸੀਕ੍ਰੇਟ ਸਰਵਿਸ ਦੇ ਹੈੱਡਸ ਆ, ਉਹ ਉਸਨੇ ਰਿਜ਼ਾਈਨ ਕਰ ਦਿੱਤਾ ਸੀ ਜਦੋਂ ਉਹਦੇ ਉੱਤੇ ਕਾਫੀ ਜ਼ਿਆਦਾ ਜਿਹੜਾ ਪ੍ਰੈਸ਼ਰ ਪਿਆ ਸੀ। ਪਰ ਆਉਣ ਵਾਲੇ ਸਮੇਂ 'ਚ ਹੋਰ ਬਹੁਤ ਕੁਝ ਜਿਹੜੀ ਡਿਟੇਲ ਆ, ਉਹ ਇਸ ਸੰਬੰਧ ਦੇ ਵਿੱਚ ਆਊਗੀ।
ਜੀ।